ਹਾਲੇਲੂਇਆ। ਆਪਾਂ ਮੁਕਾਬਲਾ ਨਹੀਂ ਕਰਨਾ ਕਿਸੇ ਦਾ ਵੀ। ਜੋ ਆਪਾਂ ਨੂੰ ਕਰਦਾ ਉਹਦਾ ਫਲ ਕਿਹਨੇ ਦੇਣਾ ਉਹਨਾਂ ਨੂੰ? ਪਰਮੇਸ਼ਰ ਨੂੰ। ਕਹਿੰਦਾ ਚੰਗਾ ਬੀਜੇਗਾ ਚੰਗਾ ਫਲ ਦੇਊ, ਮਾੜਾ ਕਰੇਗਾ ਤਾਂ ਮਾੜਾ ਦੇਊ। ਹਾਲੇਲੂਇਆ। ਜੋ ਉਹਨੇ ਪਰਮੇਸ਼ਰ ਨੇ ਇੱਕ ਥਾਂ ਕੀ ਲਿਖਿਆ ਵੈ, ਜਿਹੜਾ ਮੈਨੂੰ ਮੰਨੂ, ਮੇਰੇ ਹੁਕਮਾਂ ਨੂੰ ਮੰਨੂਗਾ, ਮੇਰੇ ਵਿਧੀਆਂ 'ਤੇ ਤੁਰੂਗਾ, ਉਹਨੂੰ ਮੈਂ ਸਵਰਗ ਦੀ ਪੋਥੀ 'ਚ ਉਹਨਾਂ ਦੇ ਨਾਂ ਲਿਖੇ ਜਾਣਗੇ। ਹਾਲੇਲੂਇਆ। ਜਿਹੜਾ ਨਹੀਂ ਮੰਨੂ ਫਿਰ ਉਹ ਨਰਕਾਂ ਦੀ ਅੱਗ 'ਚ ਜਾਊਗਾ। ਹਾਲੇਲੂਇਆ। ਅਤੇ ਜਿਹੜੇ ਆਪਾਂ ਨੂੰ ਬੁਰਾ ਬੋਲਦੇ ਫਿਰ ਉਹ ਵੀ ਪਰਮੇਸ਼ਰ ਉਹਨਾਂ ਨੂੰ ਵੀ ਉੱਥੇ ਹੀ ਲੈ ਕੇ ਜਾਊਗਾ। ਹਾਲੇਲੂਇਆ। ਕਹਿੰਦਾ ਉਹ ਦਰੜੇ ਹੋਏ ਕਾਨੇ ਨੂੰ ਨਾ ਭੰਨੇਗਾ, ਨਾ ਨਿੰਮੀ ਬੱਤੀ ਨੂੰ ਬੁਝਾਵੇਗਾ, ਉਹ ਵਫਾਦਾਰੀ ਨਾਲ ਇਨਸਾਫ ਪ੍ਰਗਟ ਕਰੇਗਾ। ਹਾਲੇਲੂਇਆ। ਜਿਹੜਾ ਪਹਿਲਾਂ ਹੀ ਮਰਨ ਕਰਾ ਰਿਹਾ ਉਹਨੂੰ ਆਪਾਂ ਕੀ ਮਾਰਾਂਗੇ? ਹਾਲੇਲੂਇਆ। ਪਰਮੇਸ਼ਰ 'ਤੇ ਛੱਡ ਦਿਆ ਕਰੋ। ਕੋਈ ਬੋਲਦਾ ਵਾ ਉਹ ਥਾਂ ਛੱਡ ਕੇ ਪਾਸੇ ਹੋ ਜਾਇਆ ਕਰੋ। ਹਾਲੇਲੂਇਆ। ਜਿੱਥੇ ਦੋ ਭਾਂਡੇ ਉਹ ਤਾਂ ਖੜਕਣ ਗਏ। ਹਾਲੇਲੂਇਆ। ਅਤੇ ਇਸ ਤਰ੍ਹਾਂ ਮੈਂ ਗੁੱਸਾ ਆ ਜਾਂਦਾ ਕਿਸੇ ਕਿਸੇ 'ਚ ਜ਼ਿਆਦਾ ਹੀ ਹੁੰਦਾ ਵੈ, ਉਦੋਂ ਥਾਂ ਛੱਡ ਦਿਆ ਕਰੋ ਅਤੇ ਗੁੱਸਾ ਲੱਗਣਾ ਹੀ ਨਹੀਂ। ਹਾਲੇਲੂਇਆ। ਮੂੰਹ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਕਰਨ ਲੱਗ ਜਾਇਆ ਕਰੋ, ਹਾਲੇਲੂਇਆ ਕਹਿਣ ਲੱਗ ਜਾਇਆ ਕਰੋ, ਭਜਨ ਗਾਉਣ ਲੱਗ ਜਾਇਆ ਕਰੋ, ਕੁਛ ਵੀ ਕਰ ਲਓ, ਆਪਣਾ ਮੂੰਹ ਤਾਂ ਨਹੀਂ ਕੋਈ ਬੰਦ ਕਰ ਸਕਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਗੁੱਸਾ ਆਪੇ ਹੀ ਮਿਟ ਜਾਂਦਾ ਵੈ। ਅਤੇ ਜੇ ਮਾੜੀ ਜਿਹੀ ਕਹਿੰਦੇ ਹੁੰਦੇ ਜਿੱਥੇ ਅੰਗਿਆਰੀ ਉਹ 'ਤੇ ਬਾਲਣ ਪਾ ਦਿਓ ਤਾਂ ਹੋਰ ਵੱਧ ਜਾਂਦਾ। ਹਾਲੇਲੂਇਆ। ਅਤੇ ਜੇ ਪਾਣੀ ਪਾਵਾਂਗੇ ਤਾਂ ਅੱਗ ਬੁਝ ਜਾਂਦੀ ਹੈ। ਹਾਲੇਲੂਇਆ। ਕਹਿੰਦਾ ਉਹਦਾ ਨੀਵਾਂ ਹੋਵੇਗਾ ਨਾ ਉਧਰੇਗਾ, ਜਦ ਤੀਕ ਉਹ ਪ੍ਰਿਥਵੀ ਉੱਤੇ ਇਨਸਾਫ ਨੂੰ ਪੱਕਾ ਨਾ ਕਰੇ ਅਤੇ ਟਾਪੂ ਉਹਦੀ ਵਿਵਸਥਾ ਨੂੰ ਉਡੀਕਣਗੇ। ਹਾਲੇਲੂਇਆ। ਇਨਸਾਫ ਪਰਮੇਸ਼ਰ ਸੱਚਮੁੱਚ ਕੀ ਕਰਦਾ ਵਾ? ਨਿਆਂਈ ਪਰਮੇਸ਼ਰ, ਉਹ ਪੱਖਪਾਤ ਨਹੀਂ ਕਰਦਾ ਗਾ। ਦੁਨੀਆ 'ਤੇ ਰੌਲਾ ਪੈਂਦਾ ਤਾਂ ਲੈ ਆਉਂਦੇ ਆ ਪੰਚਾਇਤ ਮੈਂਬਰ ਨੂੰ ਇਕੱਠੇ ਕਰਕੇ, ਉਹਨੇ ਕਿਹਦੀ ਕਰਨੀ ਹੈ? ਉਹਨੇ ਜਿਹਦਾ ਕਸੂਰ ਹੈ ਉਹਦੀ, ਉਹਨੂੰ ਉਹਦਾ ਨਹੀਂ, ਉਹਨੇ ਉਹਦਾ ਤਾਂ ਉਹਨੇ ਸਾਥ ਦੇਣਾ। ਹਾਲੇਲੂਇਆ। ਉਹ ਸੱਚ ਦਾ ਸਾਥ ਨਹੀਂ ਦਿੰਦੇ। ਜਿਹੜਾ ਪਰਮੇਸ਼ਰ ਹੈ ਉਹ ਬੰਦਾ ਵੇਖ ਕੇ ਨਹੀਂ ਕੰਮ ਕਰਦਾ ਗਾ, ਨਾ ਕਿਸੇ ਦਾ ਚਿਹਰਾ ਵੇਖ ਕੇ ਕਰਦਾ ਵੀ ਇਹ ਕਿਹੋ ਜਿਹਾ। ਉਹ ਨਿਆਂਈ ਪਰਮੇਸ਼ਰ ਹੈ। ਹਾਲੇਲੂਇਆ। ਜਿਹੜਾ ਨਿਆਂ, ਸੱਚਾ ਨਿਆਂ ਕਰਦਾ, ਉਹਨੇ ਅੰਦਰੋਂ ਦਿਲ ਦੇਖ ਕੇ ਅਗਲੇ ਦੇ ਉੱਤੇ ਇਨਸਾਫ ਕਰਨਾ। ਹਾਲੇਲੂਇਆ। ਕਹਿੰਦਾ ਪਰਮੇਸ਼ਰ ਯਹੋਵਾ ਇਉਂ ਆਖਦਾ ਹੈ, ਉਹ ਜੋ ਆਕਾਸ਼ ਦਾ ਕਰਤਾ ਉਹਦੇ ਤਾਣਨ ਵਾਲਾ ਹੈ, ਧਰਤੀ ਅਤੇ ਉਸ ਦੀ ਉਪਜ ਦਾ ਫੈਲਾਉਣ ਵਾਲਾ ਹੈ, ਜੋ ਉਸ ਦੇ ਉੱਪਰ ਦੇ ਲੋਕਾਂ ਨੂੰ ਸਾਹ ਦਾ ਅਤੇ ਉਸ ਦੇ ਉੱਪਰ ਚੱਲਣ ਵਾਲਿਆਂ ਨੂੰ ਆਤਮਾ ਦਾ ਦੇਣ ਵਾਲਾ ਹੈ। ਹਾਲੇਲੂਇਆ। ਸਾਹ ਕਿਹਨੇ ਦਿੱਤਾ ਵੈ? ਪਰਮੇਸ਼ਰ ਨੇ। ਤੂੰ ਸਾਹ ਖੋਊਗਾ ਆਪਣੇ? ਨਹੀਂ ਖੋਹਦਾ ਗਾ। ਹਾਲੇਲੂਇਆ। ਆਤਮਾ ਵੀ ਪਰਮੇਸ਼ਰ ਦਾ, ਜੋ ਕਹਿੰਦਾ ਧਰਤੀ ਦੇ ਉੱਪਰ ਚੱਲਦੇ ਹੈ ਉਹਨਾਂ ਨੂੰ ਸਾਹ ਵੀ ਦਿੰਦਾ ਵੈ ਤੇ ਉਹਨਾਂ ਨੂੰ ਆਪਣਾ ਆਤਮਾ ਵੀ ਦਿੰਦਾ। ਹਾਲੇਲੂਇਆ। ਕਹਿੰਦਾ ਮੈਂ ਯਹੋਵਾ ਤੈਨੂੰ ਧਰਮ ਵਿੱਚ ਸੱਦਿਆ ਹੈ ਅਤੇ ਮੈਂ ਤੇਰੇ ਹੱਥ ਨੂੰ ਤਕੜਾ ਕਰਾਂਗਾ, ਮੈਂ ਤੇਰੀ ਰੱਖਿਆ ਕਰਾਂਗਾ ਅਤੇ ਤੈਨੂੰ ਪਰਜਾ ਲਈ ਨੇਮ ਅਤੇ ਜੋਤਾਂ ਕੌਮਾਂ ਲਈ ਜੋਤ ਠਹਿਰਾਵਾਂਗਾ। ਹਾਲੇਲੂਇਆ। ਕਿਹਨੇ ਸੱਦਿਆ ਆਪਾਂ ਨੂੰ? ਪਰਮੇਸ਼ਰ ਨੇ ਸੱਦਿਆ। ਕਹਿੰਦਾ ਮੈਂ ਤੇਰੇ ਹੱਥਾਂ ਨੂੰ ਤਕੜਾ ਕਰਾਂਗਾ, ਮੈਂ ਤੇਰੀ ਰੱਖਿਆ ਕਰਾਂਗਾ, ਤੈਨੂੰ ਪਰਜਾ ਦੇ ਲਈ ਨੇਮ ਅਤੇ ਕੌਮਾਂ ਲਈ ਜੋਤ ਠਹਿਰਾਵਾਂਗਾ। ਹਾਲੇਲੂਇਆ। ਕਿਵੇਂ ਆਪਾਂ ਜਦੋਂ ਕਿਸੇ ਨੂੰ ਸਮਾਚਾਰ ਸੁਣਾਉਂਦੇ ਹਾਂ, ਆਪਾਂ ਕਿਸੇ ਰੂਹ ਨੂੰ ਬਚਾਉਂਦੇ ਹਾਂ, Parmeshwar ਨੇ ਆਪਾਂ ਨੂੰ ਇਸ ਲਈ ਚੁਣਿਆ ਵਾ। ਹਾਲੇਲੂਇਆ। ਕਹਿੰਦਾ ਤੂੰ ਅੰਨ੍ਹੀਆਂ ਅੱਖਾਂ ਨੂੰ ਖੋਲ੍ਹੇਗਾ, ਭੋਰੇ ਵਿੱਚੋਂ ਬੰਧੂਆਂ ਨੂੰ ਅਤੇ ਕੈਦਖਾਨੇ ਵਿੱਚੋਂ ਹਨੇਰੇ ਬੈਠਿਆਂ ਹੋਇਆਂ ਨੂੰ ਕੱਢੇਗਾ। ਹਾਲੇਲੂਇਆ। Parmeshwar ਦਾ ਜਦੋਂ ਸੱਚਮੁੱਚ ਬੰਧੂ ਕੌਣ ਹੁੰਦੇ ਆ? ਜਿਹੜੇ ਸ਼ੈਤਾਨਾਂ ਦੇ ਹੁੰਦੇ, ਉਹ 'ਚੋਂ ਆਪਾਂ ਨੂੰ ਕੱਢਣ ਦਾ ਅਧਿਕਾਰ ਦਿੱਤਾ Parmeshwar ਨੇ। ਕਿਸੇ ਪਸ਼ੂਆਂ ਨੂੰ ਥੋੜ੍ਹੀ ਦਿੱਤਾ, ਆਪਾਂ ਨੂੰ ਅਧਿਕਾਰ, ਹਰ ਇੱਕ ਚੀਜ਼ 'ਤੇ ਇਨਸਾਨ ਨੂੰ ਅਧਿਕਾਰ ਦਿੱਤਾ Parmeshwar ਨੇ। ਹਾਲੇਲੂਇਆ। ਸਾਰੇ ਆਪਣੇ ਹੇਠਾਂ ਹੇਠਾਂ ਹੀ ਆ, ਜੋ ਜੀਵ ਜੰਤੂ ਜੋ Parmeshwar ਨੇ ਬਣਾਏ ਹੈ, ਅਧਿਕਾਰ ਸਿਰਫ ਉਹਨੇ ਮਨੁੱਖ ਨੂੰ ਹੀ ਦਿੱਤਾ। ਹਾਲੇਲੂਇਆ।